ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅੰਦਰ ਪੈਂਦੀ ਚੌਂਕੀ ਧਰਮਕੋਟ ਰੰਧਾਵਾ ਦਾ ਏਐਸਆਈ ਨੰਦ ਲਾਲ ਨੇ ਚਾਰਜ ਸੰਭਾਲਦੇ ਹੀ ਇਲਾਕੇ ਦੇ ਮੋਹਤਬਰ ਆਗੂਆਂ ਨਾਲ ਪੁਲਿਸ ਚੌਂਕੀ ਵਿੱਚ ਪਬਲਿਕ ਮੀਟਿੰਗ ਕੀਤੀ ਗਈ। ਇਸ ਮੌਕੇ ਚੌਂਕੀ ਇੰਚਾਰਜ ਨੰਦ ਲਾਲ ਨੇ ਇਲਾਕੇ ਦੇ ਮੋਹਤਬਰ ਆਗੂਆਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਉਹਨਾਂ ਦਾ ਹੱਲ ਜਲਦੀ ਕਰਨ ਦਾ ਭਰੋਸਾ ਦਿੱਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਚੌਂਕੀ ਇੰਚਾਰਜ ਨੰਦ ਲਾਲ ਨੇ ਦੱਸਿਆ ਕਿ ਅੱਜ ਇਲਾਕੇ ਦੇ ਮੋਹਤਬਰ ਆਗੂਆਂ ਨਾਲ ਪਬਲਿਕ ਮੀਟਿੰਗ ਕੀਤੀ ਗਈ ਹੈ ਤੇ ਉਹਨਾਂ ਕੋਲ ਸਹਿਯੋਗ ਮੰਗਿਆ ਹੈ ਕਿ ਜੇਕਰ ਕੋਈ ਵੀ ਇਲਾਕੇ 'ਚ ਮਾੜਾ ਅਨਸਰ ਜਾਂ ਨਸ਼ਾ ਵੇਚਦਾ ਜਾਂ ਉਸ ਦੀ ਤੁਰੰਤ ਪੁਲਿਸ ਨੂੰ ਜਾਣਕਾਰੀ ਦਿੱਤੀ ਜਾਵੇ ਤੇ ਇਹਨਾਂ ਭੈੜੇ ਅਨਸਰਾਂ ਦੀ ਸੂਚਨਾ ਦੇਣ ਵਾਲੇ ਦੀ ਪਹਿਚਾਣ ਗੁਪਤ ਰੱਖੀ ਜਾਵੇਗੀ। ਨੰਦ ਲਾਲ ਨੇ ਪੁਲਿਸ ਚੌਂਕੀ ਧਰਮਕੋਟ ਅੰਦਰ ਪੈਂਦੇ ਇਲਾਕੇ ਦੇ ਭੈੜੇ ਅਨਸਰਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਕੋਈ ਵੀ ਨਸ਼ਾ ਵੇਚਦਾ, ਲੁੱਟ ਖੋਹ ਕਰਦਾ, ਬੁਲਟ ਮੋਟਰਸਾਈਕਲ ਦੇ ਪਟਾਕੇ ਪਾਉਂਦਾ ਜਾਂ ਨਕਾਬ ਪਾ ਕੇ ਘੁੰਮਦਾ ਫੜਿਆ ਗਿਆ ਤਾਂ ਉਸ ਨੂੰ ਕਿਸੇ ਕਿਸਮ ਦੇ ਬਖਸ਼ਿਆ ਨਹੀਂ ਜਾਵੇਗਾ, ਚਾਹੇ ਉਹ ਜਿੰਨੀ ਮਰਜ਼ੀ ਪਹੁੰਚ ਰੱਖਦਾ ਹੋਵੇ। ਉਹਨਾਂ ਦੱਸਿਆ ਕਿ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਉੱਪਰ ਇਲਾਕੇ ਵਿੱਚ ਕਾਨੂੰਨ ਵਿਵਸਥਾ ਨੂੰ ਬਿਲਕੁਲ ਬਰਕਰਾਰ ਰੱਖਿਆ ਜਾਵੇਗਾ ਤੇ ਕਿਸੇ ਨੂੰ ਵੀ ਕਾਨੂੰਨ ਦੀ ਉਲੰਘਣਾ ਨਹੀਂ ਕਰਨ ਦਿੱਤੀ ਜਾਵੇਗੀ। Bureau report, all Punjab news. Sir, ਅੱਜ ਤੁਹਾਡੇ ਵੱਲੋਂ ਬਤੌਰ ਚੌਂਕੀ ਇੰਚਾਰਜ ਧਰਮਕੋਟ ਦਾ ਚਾਰਜ ਸੰਭਾਲਿਆ ਗਿਆ, ਪਬਲਿਕ ਮੀਟਿੰਗ ਕੀਤੀ ਗਈ ਹੈ, ਕਿਸ ਸੰਬੰਧ ਵਿੱਚ ਕੀਤੀ ਗਈ?
ਮਾਨਯੋਗ ਐਸਐਸਪੀ ਸਾਹਿਬ ਬਟਾਲਾ ਜੀ ਔਰ ਮਾਨਯੋਗ ਡੀਐਸਪੀ ਸਾਹਿਬ ਡੇਰਾ ਬਾਬਾ ਨਾਨਕ ਔਰ ਐਸਐਚਓ ਸਾਹਿਬ ਡੇਰਾ ਬਾਬਾ ਨਾਨਕ ਜੀ ਦੇ ਨਿਸ਼ਾਨ ਨਿਰਦੇਸ਼ਾਂ ਹੇਠ ਮੀਟਿੰਗ ਦੇ ਵਿੱਚ ਜਿੰਨੇ ਵੀ ਇਲਾਕੇ ਤੋਂ ਮੋਹਤਬਰ ਵਿਅਕਤੀ ਆਏ ਨੇ, ਉਹਨਾਂ ਨੂੰ ਨਸ਼ੇ ਵਿਰੁੱਧ ਚੱਲ ਰਹੀ ਮੁਹਿੰਮ ਵਿੱਚ ਯੋਗਦਾਨ ਪਾਉਣ ਲਈ ਕਿਹਾ ਗਿਆ ਕਿ ਜੇਕਰ ਤੁਹਾਨੂੰ ਕੋਈ ਵੀ ਨਸ਼ਾ ਵੇਚਦਾ ਪਤਾ ਲੱਗਦਾ ਤੇ ਉਹਦਾ ਜ਼ਰੂਰ ਸਾਨੂੰ ਇਤਲਾਹ ਦਿੱਤੀ ਜਾਵੇ, ਉਹਦਾ ਹੀ ਐਡਰੈਸ ਗੁਪਤ ਰੱਖਿਆ ਜਾਊਗਾ, ਉਹਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਜਿਸ ਤਰ੍ਹਾਂ ਇਲਾਕੇ ਦੇ ਵਿੱਚ ਲੁੱਟਾਂ ਖੋਹਾਂ ਹੋ ਰਹੀਆਂ ਨੇ, ਲੋਕਾਂ ਕੋਲ ਆਪਾਂ ਗਸ਼ਤ ਦੀ ਮੰਗ ਕੀਤੀ ਜਾ ਰਹੀ ਹੈ।
ਗਸ਼ਤ ਆਲਰੇਡੀ ਆਪਾਂ ਕਰ ਰਹੇ ਹਾਂ, ਸਾਡੀਆਂ ਰੈਪਿਡ ਰੋਲਰ ਗੱਡੀਆਂ ਵੀ ਕਰ ਰਹੀਆਂ ਨੇ, ਇਸ ਤੋਂ ਹੋਰ ਵੀ ਅਸੀਂ ਗਸ਼ਤ ਰਾਤ ਵਧਾ ਦਿਆਂਗੇ। ਮਤਲਬ ਸਾਡੇ ਕੋਲ ਆਪਣੀ ਗੱਡੀ ਵੀ ਹੈਗੀ ਆ ਆਪਣਾ ਚੌਂਕੀ ਦੇ ਵਿੱਚ, ਅਸੀਂ ਉੱਥੇ ਵੀ ਗਸ਼ਤ ਲਗਾਤਾਰ ਕਰ ਰਹੇ ਹਾਂ।
ਜਿਹੜੇ ਇਲਾਕੇ ਦੇ ਵਿੱਚ ਮਾੜੇ ਅਨਸਰ ਘੁੰਮ ਰਹੇ ਨੇ, ਉਹਨਾਂ ਨੂੰ ਕੀ ਚੇਤਾਵਨੀ ਦੇਣੀ ਚਾਹੋਗੇ?
ਉਹਨਾਂ ਨੂੰ ਚੇਤਾਵਨੀ ਜਾਂ ਤਾਂ ਮਾੜੇ ਅਨਸਰ ਹਟ ਜਾਣ ਆਪਣੇ ਵਾਰਦਾਤ ਕਰਨ ਤੋਂ, ਨਹੀਂ ਤੇ ਜੇ ਕੋਈ ਕਰੂਗਾ ਤਾਂ ਉਹਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਊਗੀ।
ਇੱਕ ਸਰ, ਜਿਹੜੇ ਨਕਾਬਪੋਸ਼ ਘੁੰਮਦੇ ਨੇ ਤੇ ਬਿਨਾਂ ਨੰਬਰ ਪਲੇਟਾਂ ਘੁੰਮਦੇ ਨੇ, ਉਹਨਾਂ ਤੇ ਕੀ ਕਾਰਵਾਈ ਕਰੋਗੇ ਤੁਸੀਂ, ਜੇ ਮੰਨ ਲਓ ਕੋਈ ਤੁਹਾਨੂੰ ਮਿਲਦਾ ਹੈ?
ਉਹਨਾਂ ਦੇ ਮੋਟਰਸਾਈਕਲ ਵਹੀਕਲ ਜਿਹੜੇ ਆ ਉਹ ਚੈੱਕ ਕੀਤੇ ਜਾਣਗੇ, ਜੇ ਕੋਈ ਉਹਨਾਂ ਤੋਂ ਬਗੈਰ ਨੰਬਰ ਤੋਂ ਕੋਈ ਪਾਇਆ ਜਾਂਦਾ ਤਾਂ ਚਲਾਨ ਕੱਟਿਆ ਜਾਊਗਾ।
ਜਿਹੜੇ ਸਰ ਨਕਾਬਪੋਸ਼ ਘੁੰਮਦੇ ਉਹਨਾਂ ਦਾ?
ਨਕਾਬ ਤੋਂ ਉਹਨਾਂ ਨੂੰ ਸਖਤ ਹਦਾਇਤ ਕੀਤੀ ਜਾਊਗੀ ਕਿ ਆਪਣਾ ਮੂੰਹ ਢੱਕ ਕੇ ਜਿਹੜਾ ਉਹ ਨਾ ਜਾਇਆ ਜਾਵੇ।
ਇਲਾਕਾ ਨਿਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ ਹੁਣ ਤੁਸੀਂ ਲਾਸਟ?
ਇਹਨਾਂ ਨੂੰ ਇਹੀ ਹੈ ਕਿ ਪੁਲਿਸ ਨੂੰ ਸੱਚੀ ਇਤਲਾਹ ਦਿਓ ਤੇ ਵੱਧ ਤੋਂ ਵੱਧ ਸਾਨੂੰ ਕੋਈ ਯੋਗਦਾਨ ਪਾਓ ਤੇ ਕ੍ਰਿਮੀਨਲ ਲੋਕਾਂ ਨੂੰ ਠੱਲ੍ਹ ਪਾਈ ਜਾ ਸਕੇ।